ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਸੱਤੇ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਤੇ ਇਹ ਵੀਰ ਨਾ ਮੰਨ ਕੇ ਚੱਲੋ ਇਹ ਵਪਾਰ ਦਾ ਕੰਮ ਕਰਦੇ ਆ ਤੇ ਬੱਸੀਆਂ ਦਾ ਕੰਮ ਆ ਬਾਈਆਂ ਕੋਲੇ ਜ਼ਿਆਦਾਤਰ। ਵਧੀਆ ਬਰੀਡ ਦੀਆਂ ਬੱਸੀਆਂ ਬਾਈ ਲੈ ਕੇ ਆਉਂਦੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਵਧੀਆ ਜੀ।
ਹੋਰ ਕਿਵੇਂ ਚੱਲਦਾ ਬਾਈ ਕੰਮ?
ਬਹੁਤ ਵਧੀਆ ਚੱਲ ਰਿਹਾ ਬਾਈ।
ਠੀਕ ਆ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਵਿੰਦਰ ਸਿੰਘ ਬਾਈ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਤੇ ਨੇੜੇ ਪਿੰਡ ਬਈ ਕਿਹੜਾ ਰਹੇ?
ਨੇੜੇ ਪਿੰਡ ਬਾਈ ਬੜਬਰ, ਧਨੌਲਾ, ਸੰਗਰੂਰ, ਸੁਨਾਮ, ਇਹ ਏਰੀਆ ਬਾਈ ਆਪਣਾ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ ਹੈਗਾ ਬਾਈ 7973701149।
ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਫਿਰ ਅੱਜ ਸੱਤ ਹੀਫਰ ਬੱਚੇ ਆ।
ਹਾਂਜੀ, 7 ਬਾਈ।
ਠੀਕ ਹੈ ਬਾਈ, ਸੱਤੇ ਹੀ ਆ ਗਏ ਟੌਪ ਕੁਆਲਿਟੀ ਦੇ ਹਨਾ।
ਹਾਂ, ਸੱਤੇ ਟੌਪ ਕੁਆਲਿਟੀ ਬਾਈ।
ਤੇ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜਾ ਬੱਚਾ ਦੇਖ ਰਹੇ ਆ ਬਾਈ, ਕਿੰਨੀ ਕੁ ਉਮਰ ਦਾ ਆ ਗਿਆ?
ਇਹ ਵੱਛੀ 11 ਕੁ ਮਹੀਨੇ ਦੀ ਆ ਬਾਈ।
11 ਮਹੀਨਿਆਂ ਦੀ।
ਹਾਂਜੀ ਬਾਈ।
ਤੇ ਬਾਈ ਜੇ ਗੱਲ ਮੈਂ ਹੁਣ ਕਰਾਂ ਸੀਮਨ ਡਿਟੇਲ ਸਾਰਿਆਂ ਦੀ ਮਿਲੂ?
ਸਾਰਿਆਂ ਦੀ ਮਿਲੂ ਵੀਰੇ, ਸਾਰਿਆਂ ਦੀ ਫੋਨ ਤੇ ਦੱਸਾਂਗੇ, ਕਿਉਂਕਿ ਜੇ ਆਪਾਂ ਕੱਲੇ ਕੱਲੇ ਦੱਸਣ ਲੱਗੇ ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ ਬਾਈ।
ਠੀਕ ਹੈ ਬਾਈ। ਲੰਬੀ ਹੋ ਜੂਗੀ। ਮੰਨ ਕੇ ਚੱਲੋ ਵੀ ਜਿਹੜਾ ਵੀਰ ਸੌਦਾ ਕਰੂਗਾ ਉਹਨੂੰ ਉਹਦੀ ਡਿਟੇਲ ਦਿੱਤੀ ਜਾਊ।
ਹਾਂ, ਉਹਨੂੰ ਡਿਟੇਲ ਮਿਲੂਗੀ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜਿਹੜਾ ਪਹਿਲੇ ਨੰਬਰ ਤੇ ਬੱਚਾ ਕਿੰਨੀ ਕੁ ਉਮਰ ਦਾ ਆ ਗਿਆ? ਸਭ ਤੋਂ ਪਹਿਲਾਂ 11 ਕੁ ਮਹੀਨਿਆਂ ਦਾ ਬੱਚਾ ਆ ਗਿਆ।
ਇਹ 11 ਕੁ ਮਹੀਨਿਆਂ ਦਾ ਬੱਚਾ ਬਾਈ।
ਤੇ ਥਣ ਬਾਈ ਸਾਰੀਆਂ ਦੇ ਚਾਰ ਆ।
ਹਾਂਜੀ ਬਾਈ। ਥਣ ਚਾਰ ਚਾਰ ਬਾਈ ਸਾਰੀਆਂ ਦੇ।
ਠੀਕ ਆ, ਥਣ ਸਾਰੀਆਂ ਦੇ ਬਾਈ ਚਾਰ ਮਿਲਣਗੇ। ਥਣ ਆਪਾਂ ਨੇੜੋਂ ਚੈੱਕ ਕਰਵਾ ਦਿੰਦੇ ਬੱਚੇ ਦੇ। ਲੈ ਬਾਈ ਚੈੱਕ ਕਰੋ, ਥਣ ਬੜਾ ਚੰਗਾ ਲੱਗਿਆ ਬਾਈ ਹਨਾ।
ਹਾਂਜੀ ਬਾਈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਬਾਈ।
ਸਹੀ ਗੱਲ ਆ। ਆਇਓ ਬਾਈ ਮਾੜਾ ਜਿਹਾ ਦਿਖਾਇਓ, ਇੱਧਰੋਂ ਕਰਾਇਓ ਫੇਸ ਇਹਨਾਂ ਦੇ। ਫੇਸ ਬੜੇ ਪਿਆਰੇ ਆ ਬਾਈ, ਬੋਦੀਆਂ ਬਾਦੀਆਂ ਦੇਖੋ, ਬੜੀ ਕਮਾਲ ਆ ਗਈ, ਚਮਕ ਦੇਖੋ ਬਾਈ। ਜੇ ਹੁਣ ਮੈਂ ਗੱਲ ਕਰਾਂ ਇਹਨਾਂ ਦੇ ਰਿਕਾਰਡ ਕੀ ਆ ਮਦਰਾਂ ਦੇ?
ਮਦਰ ਰਿਕਾਰਡ ਬਾਈ ਸਾਰੀ 30 32 ਪਲੱਸ ਪਲੱਸ ਵਾਲੀਆਂ ਨੇ, ਵਿੱਚੋਂ ਛੋਟੇ ਬੱਚੇ ਨੇ, ਉਹ ਤਾਂ 35 36 ਪਲੱਸ ਨੇ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਕੀ ਜੇ ਗੱਲ ਕਰੀਏ ਟੀਕਾ ਲੈਣ ਦੇ ਜਮਾ ਕਾਬਲੀ ਆ ਹਨਾ ਇਹ?
ਇਹ ਕਾਬਲੀ ਨੇ ਵੀਰੇ, ਇੱਕ ਦੀ ਆਈ ਹੋਈ ਹੋਈ ਆ ਬਾਈ, ਜਿਹੜੀ ਆ 3 ਨੰਬਰ ਤੇ ਖੜੀ ਹੈਗੀ।
ਠੀਕ ਹੈ ਬਾਈ। ਤੇ ਤੋਰ ਕੇ ਤਾਂ ਦਿਖਾਉਂਦੇ ਨਹੀਂ ਬਾਈ ਹਨਾ, ਥੋੜਾ ਜਿਹਾ ਨਾ ਧੱਕਾ ਕਰਦੇ ਆ।
ਨਹੀਂ ਤੋਰ ਕੇ ਨਹੀਂ ਬਾਈ ਯਾਰ, ਧੱਕਾ ਕਰਦੀਆਂ ਨੇ ਬਾਈ।
ਬਾਈ ਕਹਿੰਦਾ ਖੁੱਲੀਆਂ ਆਈਆਂ ਕਰਕੇ ਬਾਈ ਧੱਕਾ ਕਰਦੀਆਂ ਨੇ। ਤੇ ਬਾਈ ਇਹਦਾ ਪਹਿਲੇ ਨੰਬਰ ਵਾਲੇ ਬੱਚੇ ਦਾ ਮੁੱਲ ਕੀ ਰਹਿਣ ਵਾਲਾ?
ਇਹ ਆਪਾਂ 27,000 ਦੀ ਵੱਛੀ ਦੇਵਾਂਗੇ ਬਾਈ।
27,000।
ਹਾਂਜੀ ਬਾਈ।
ਥੋੜਾ ਘਣਾ ਮਾਣ ਤਾਣ।
ਮਾਨ ਤਾਨ ਹੋ ਜੂ ਬਾਈ ਮੌਕੇ ਤੇ।
ਠੀਕ ਹੈ ਬਾਈ।
ਹਾਂਜੀ ਬਾਈ।
ਕੱਦ ਕਾਠ ਬਾਈ, ਬਰੀਡ, ਸਾਈਨਿੰਗ, ਚਮਕ, ਚਾਰ ਤੁਹਾਨੂੰ ਥਣ ਮਿਲਣਗੇ, ਕੋਈ ਦੂਜੀ ਫੋੜ ਸਾਂਗ ਨਹੀਂ ਮਿਲਣੀ। ਫੇਸ ਚੈੱਕ ਕਰੋ, ਬੜਾ ਪਿਆਰਾ ਆ ਗਿਆ। ਬੋਦੀ ਬਾਦੀ ਨਾ ਜੇ ਗੱਲ ਕਰੀਏ ਬਹੁਤ ਕਮਾਲ ਦੀ ਆ ਗਈ, ਬਰੀਕੀ ਅੰਗ ਆ ਗਿਆ ਬੱਚਾ ਹਨਾ।
ਹਾਂ, ਬਰੀਕੀ ਅੰਗ ਆ ਬਾਈ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ ਬੱਚਾ
ਜਿਹੜਾ 2 ਨੰਬਰ ਤੇ ਬੱਚਾ ਬਾਈ, ਇਹ 20 21 ਮਹੀਨਿਆਂ ਦੇ ਕਰੀਬ ਹੈ ਇਹਦੀ ਉਮਰ।
20 ਤੋਂ 21 ਮਹੀਨੇ ਦੇ।
ਹਾਂਜੀ ਬਾਈ।
ਠੀਕ ਹੈ ਬਾਈ।
ਤੇ ਥਣ ਇਹਦੇ ਵੀ ਚਾਰ ਹੀ ਆ?
ਥਣ ਚਾਰ ਬਾਈ।
ਠੀਕ ਹੈ ਬਾਈ, ਥਣ ਚਾਰ ਆ ਗਏ। ਤੇ ਬਾਕੀ ਜਿਹੜੀ ਸੀਮਨ ਡਿਟੇਲ ਆ ਬਾਈ, ਵੀਰ ਕਹਿੰਦਾ ਆਪਾਂ ਦੇਵਾਂਗੇ। ਪਰ ਦੇਵਾਂਗੇ ਆਪਾਂ ਫੋਨ ਤੇ, ਕਿਉਂਕਿ ਕੱਲੇ ਕੱਲੇ ਨੂੰ ਡਿਟੇਲ ਦੇਣੀ ਸੌਖੀ ਆ, ਹਨਾ ਬਾਈ?
ਹਾਂ, ਸਾਰੀ ਫੋਨ ਤੇ ਮਿਲੂ।
ਇੱਕ ਥੋੜੀ ਜਿਹੀ ਵੀਡੀਓ ਵੀ ਜ਼ਿਆਦਾ ਲੰਮੀ ਹੋ ਜਾਂਦੀ ਆ, ਤਾਂ ਕਰਕੇ ਆਪਾਂ ਵੀ ਮਤਲਬ ਫੋਨ ਤੇ ਬਾਈ ਕਹਿੰਦਾ ਕਰਾਂਗੇ।
ਹਾਂਜੀ ਬਾਈ।
ਤੇ ਬਾਈ ਕਰਾਇਓ ਮਾੜਾ ਜਿਹਾ ਫੇਸ ਦਾ ਇੱਧਰ ਨੂੰ।
ਹਾਂਜੀ ਬਾਈ।
ਫੇਸ ਬਾਈ ਬਹੁਤ ਪਿਆਰਾ ਹੈਗਾ, ਬਾਕੀ ਬੋਦੀ ਬੜੀ ਕਮਾਲ ਆ। ਟੀਕਾ ਇਹਦੇ ਲੱਗਿਆ ਵਾ 3 ਨੰਬਰ ਦੇ ਨਾ?
ਹਾਂ, 3 ਨੰਬਰ ਦਾ ਟੀਕਾ ਲੱਗਿਆ ਬਾਈ।
ਇਹਦੇ ਟੀਕਾ ਨਹੀਂ ਲੱਗਿਆ ਬਾਈ। ਬਾਕੀ ਸਹੀ ਗੱਲ ਆ, ਬੜਾ ਪਿਆਰਾ ਫੇਸ ਆ ਗਿਆ।
ਬੱਚੀ ਬਹੁਤ ਸੋਹਣੀ ਆ ਬਾਈ ਮੂੰਹ ਮੱਥੇ ਤੋਂ ਇਹ।
ਬਾਕੀ ਚਮਕ ਬਹੁਤ ਆ ਗਈ ਬਾਈ, ਹਨਾ?
ਚਮਕ ਬਹੁਤ ਆ ਬਾਈ।
ਚਮਕ ਬਾਈ, ਪਲੀ ਸਮੀ, ਕੱਦ ਬੈਠ ਨਰੋਈ ਨਿੱਗਰ ਜੇ ਗੱਲ ਕਰੀਏ ਨਾ ਫੁੱਲ ਆ ਗਈ। ਐ ਲਾ ਲਓ ਵੀ ਲੱਤਾਂ ਲੁੱਤਾਂ ਜਮਾ ਸਟੇਟ ਆ ਨਾ।
ਜਮਾ ਸਟ੍ਰੇਟ ਆ ਬਾਈ। ਬਿਲਕੁਲ।
ਐ ਨਹੀਂ ਹੈਗਾ ਵੀ ਲਿੱਸੀਆਂ ਜਾਂ ਪੱਧਰ ਨਹੀਂ ਹੈਗੀਆਂ, ਹਨਾ?
ਫੇਸ ਬਹੁਤ ਸੋਹਣਾ ਬਾਈ, ਮੱਥਾ ਮੁੱਥਾ।
ਸਹੀ ਗੱਲ ਆ। ਅਸਲ ਵਿੱਚ ਇਹ ਗੱਲ ਕਰੀਏ ਸਾਂਭਣ ਵਾਲੇ ਬੱਚੇ।
ਸਾਂਭਣ ਵਾਲੇ ਬੱਚੇ ਆ ਬਾਈ।
ਤੇ ਇਹਦਾ ਵੀਰੇ ਮੁੱਲ ਕੀ ਰਹਿਣ ਵਾਲਾ?
ਇਹ 25,000 ਦੀ ਦੇ ਦਾਂਗੇ ਬਾਈ।
25,000?
ਹਾਂਜੀ ਬਾਈ।
ਠੀਕ ਹੈ ਬਾਈ।
ਹਾਂਜੀ।
ਤੇ ਅੱਗੇ 3 ਨੰਬਰ ਬੱਚਾ।
ਇਹ ਦੋ ਦੰਦ ਆ ਬਾਈ। ਇਹ ਦੰਦ ਹੁਣੀ ਟੁੱਟੇ ਨੇ, ਹਜੇ ਆਏ ਨਹੀਂ ਹੈਗੇ, ਆ ਰਹੇ ਨੇ ਥੋੜੇ ਥੋੜੇ।
ਠੀਕ ਹੈ ਬਾਈ।
ਤੇ ਇਹਦੇ ਟੀਕਾ ਲੱਗੇ ਨੂੰ ਹੋ ਗਏ 10 ਦਿਨ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ, ਆਪਾਂ ਤਾਂ ਖਾਲੀ ਮੰਨ ਕੇ ਦੇਵਾਂਗੇ ਬਾਈ, ਅਗਲੇ ਦੀ ਕਿਸਮਤ ਹੈਗੀ ਵੀ ਗੱਭਣ ਹੋਵੇ ਨਾ।
ਠੀਕ ਹੈ ਬਾਈ। ਤੇ ਸੀਮਨ ਦਾ ਪਤਾ ਜਿਹੜਾ ਇਹਦੇ ਤਰਾ ਹੈਗਾ?
ਹਾਂ ਹਾਂ ਵੀਰੇ, ਇਹਦੇ ਡ੍ਰਿਫਟਰ ਲਾਇਆ ਹੈਗਾ।
ਠੀਕ ਹੈ ਬਾਈ।
ਹਾਂਜੀ।
ਉਹ ਸਟਰਾ ਵਗੈਰਾ ਹੋਵੇ?
ਸਾਰਾ ਕੁਝ ਪਿਆ ਵੀਰੇ ਆਪਣੇ ਕੋਲੇ।
ਠੀਕ ਆ, ਜੇ ਕੋਈ ਵੀਰ ਆਉਂਦਾ ਉਹ।
ਹਾਂ ਹਾਂ, ਸਟਰਾ ਦੇਵਾਂਗੇ ਵੀਰੇ।
ਠੀਕ ਹੈ ਬਾਈ।
ਹਾਂਜੀ ਬਾਈ।
ਦੰਦ ਬਾਈ ਕਹਿੰਦਾ ਮੰਨ ਕੇ ਚਲੋ ਵੀ ਦੋਂਦ ਤੇ ਚੱਕਦੀ ਹੈ, ਭਾਵੇਂ ਅੱਜ ਖੀਰੀ ਮੰਨ ਲਿਓ, ਭਾਵੇਂ ਦੋਂਦੀ ਮੰਨ ਲਓ।
ਹਾਂ, ਚੱਕ ਲੈ ਬਾਈ। ਹਾਂ ਹਾਂ, ਨਹੀਂ ਆਪਾਂ ਦੋਂਦੀ ਕਹਿ ਕੇ ਦੇਵਾਂਗੇ ਜਦੋਂ ਦੰਦ ਬਾਈ ਦੁੱਧ ਦੰਦ ਟੁੱਟ ਗਏ।
ਸਹੀ ਗੱਲ ਆ। ਦੁੱਧ ਦੰਦ ਜਿਹੜੇ ਟੁੱਟ ਗਏ ਬਾਈ।
ਕਿਉਂ ਕਈ ਵਾਰੀ ਕਿਸੇ ਨੇ ਦੂਰੋਂ ਆਉਣਾ ਹੁੰਦਾ ਬਾਈ, ਫਿਰ ਗਲਤ ਹੋ ਜਾਂਦਾ ਕੰਮ।
ਬਾਕੀ ਜੇ ਗੱਬਣ ਗੁੱਬਣ ਰਹਿ ਗਈ, ਕੱਦ ਬਹੁਤ ਆ ਬਾਈ।
ਹਾਂ, ਕੱਦ ਬਹੁਤ ਆ ਬਾਈ।
ਕੱਦ ਬਹੁਤ ਆ ਬਾਈ। ਬਾਕੀ ਗੁਲਾਬੀ ਇਹਦੀ ਬੂਥ ਆ ਗਈ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਕਮਾਲ ਦਾ ਆ ਗਿਆ।
ਹਾਂਜੀ ਬਾਈ।
ਪ੍ਰਿੰਟ ਬਹੁਤ ਚੰਗਾ ਬਾਈ, ਕਿਉਂਕਿ HF ਦੇ ਬੱਚੇ ਆ ਕਿ ਨਹੀਂ ਬਾਈ?
ਹਾਂਜੀ ਬਾਈ।
ਰੰਗ ਰੂਪ ਬਹੁਤ ਚੰਗੇ ਆ ਗਏ। ਲੈ ਥਣ ਆਪਾਂ ਝੋਲੀ ਚੈੱਕ ਕਰਾਉਣੇ ਆ ਬਾਈ, ਥੋੜਾ ਜਿਹਾ ਧੱਕਾ ਕਰਦੀਆਂ ਹਨਾ।
ਝੋਲੀ ਝੂਲੀ ਬਹੁਤ ਸੋਹਣੀ ਆ ਬਾਈ। ਹਾਂ ਬਾਈ ਹਾਂ।
ਲੈ ਬਾਈ ਚੈੱਕ ਕਰੋ, ਥਣ ਚਾਰ ਮਿਲਣਗੇ, ਕਿਸੇ ਦੇ ਵੀ ਤੁਹਾਨੂੰ ਫੋੜ ਸਾਂਗ ਨਹੀਂ ਮਿਲਣ ਵਾਲੀ। ਤੇ ਬਾਕੀ ਹਾਈਟ ਲੈਂਥ ਵਗੈਰਾ ਜੇ ਚੌੜਾਈ ਚੜੂਈ ਦੀ ਗੱਲ ਕਰੀਏ ਨਾ ਬੱਚਿਆਂ ਦੀ ਬਾਈ, ਫੁੱਲ ਆ ਗਈ। ਤੇ ਅੱਗੇ ਇਹਦਾ ਚੋਂ ਮੁੱਲ ਬਾਈ ਕੀ ਹੈ?
ਇਹ 25,000 ਦੀ ਦੇ ਦਾਂਗੇ ਬਾਈ।
ਇਹ ਵੀ 25,000 ਦੀ।
ਹਾਂਜੀ ਬਾਈ।
ਅੱਗੇ ਆ ਗਿਆ ਬਾਈ 4 ਨੰਬਰ ਬੱਚਾ। ਇਹ ਕਿੰਨੀ ਕੁ ਉਮਰ ਦਾ ਆ ਗਿਆ?
ਹਾਂਜੀ, 4 ਨੰਬਰ ਬਾਈ। ਇਹਦਾ 4 ਮਹੀਨਿਆਂ ਦਾ ਬੱਚਾ ਬਾਈ।
ਖਰਗੋਸ਼ ਦਾ ਬੱਚਾ ਹੀ ਆ ਗਿਆ।
ਖਰਗੋਸ਼ ਦਾ ਬੱਚਾ ਹੀ ਆ ਬਾਈ।
ਸਹੀ ਗੱਲ ਆ।
ਹਾਂਜੀ।
ਰੰਗ ਰੂਪ ਬਾਈ ਆਪਾਂ ਬੱਚੇ ਦਾ ਚੈੱਕ ਕਰਾਉਣਾ। ਮੈਂ ਕਹਿੰਦਾ ਬਾਈ ਸਟ੍ਰੇਟ ਬਹੁਤ ਆ ਨਾ, ਪੱਧਰ ਪੁੱਧਰ ਵਾਲਾ ਆ। ਲੈ ਬਈ ਝੋਲੀ ਚੈੱਕ ਕਰੋ ਬੱਚੇ ਦੀ ਤੇ ਫੇਸ ਚੈੱਕ ਕਰੋ, ਮੈਂ ਕਹਿਣਾ ਵੀ ਕਿਆ ਬਾਤ ਆ।
ਫੇਸ ਬਹੁਤ ਸੋਹਣਾ ਬਾਈ।
ਰੰਗ ਆਪਾਂ ਕਹਿ ਦਈਏ ਵੀ ਡੁੱਲ ਡੁੱਲ ਪੈਂਦਾ ਹਨਾ।
ਡੁੱਲ ਡੁੱਲ ਪੈਂਦਾ ਬਾਈ।
ਸਹੀ ਗੱਲ ਆ ਬਾਈ। ਸੁਨੱਖ ਬਣਾ ਦੇਖੋ ਬਾਈ ਬੱਚੇ ਤੇ, ਬੋਦੀ, ਕੰਨ ਛੋਟਾ ਐ, ਮੈਂ ਕਹਿਣਾ ਵੀ ਖੜਨੀ ਖੁੜਨੀ ਦੇਖੋ ਯਾਰ ਘੋੜੀ ਵਰਗਾ ਖੜਾ ਹਨਾ ਜਮਾ।
ਹਾਂਜੀ ਹਾਂਜੀ ਬਾਈ।
ਤੇ ਇਹਦਾ ਬਾਈ ਮੁੱਲ ਕੀ ਆ?
ਇਹ ਵੱਛੀ 20,000 ਦੀ ਦੇਵਾਂਗੇ ਬਾਈ ਆਪਾਂ।
ਅੱਜ 20,000?
ਹਾਂਜੀ ਬਾਈ।
ਠੀਕ ਆ ਬਾਈ, ਮੁੱਲ ਬਸ ਦੇਣ ਲੈਣੀ ਕਰਨੇ ਆ।
ਹਾਂਜੀ ਬਾਈ। ਹਾਂ, ਦੇਣ ਲੈਣ ਬਾਈ, ਮੌਕੇ ਦੀ ਬਸ ਮਾਨ ਤਾਨ ਹੀ ਹੋਊ ਬਾਈ।
ਠੀਕ ਹੈ। ਤੇ ਅੱਗੇ ਆ ਬੱਚਾ ਬਾਈ 6 5 ਨੰਬਰ ਆ ਗਿਆ।
ਹਾਂ, 5 ਨੰਬਰ ਬਾਈ।
ਇਹ ਕਿੰਨੀ ਕੁ ਉਮਰ ਦਾ?
ਇਹ 3 ਮਹੀਨਿਆਂ ਦਾ ਬਾਈ।
3 ਮਹੀਨਿਆਂ ਦਾ।
ਹਾਂਜੀ ਬਾਈ।
ਤੇ ਥਣ ਬੜਾ ਚੰਗਾ ਆ ਗਿਆ ਬਾਈ ਹਨਾ।
ਹਾਂਜੀ ਬਾਈ।
ਕਿਆ ਬਾਤ ਆ, ਥਣ ਇਹਦੇ ਵੀ ਬਹੁਤ ਚੰਗਾ ਆ ਗਿਆ। ਬਾਕੀ ਬਾਈ ਐਂ ਲਾ ਲਓ ਵੀ ਬੱਚੇ ਦਾ ਨਾ ਰੰਗ ਰੂਪ ਦਾ ਇੰਨਾ ਕੁ ਸੁਨੱਖ ਬਣਾ ਬੱਚੇ 'ਚ, ਮੈਂ ਕਹਿਣਾ ਵੀ ਜੀ ਕਰਦਾ ਵੀ ਕੈਮਰਾ ਉੱਤੇ ਰੱਖੀਏ ਹਨਾ ਬਾਈ।
ਹਾਂ ਬਾਈ, ਮੂੰਹ ਬਹੁਤ ਸੋਹਣਾ ਬੱਚੇ ਦਾ ਬਾਈ।
ਲੈ ਬਾਈ ਚੈੱਕ ਕਰੋ, ਸਾਂਭਣ ਵਾਲਾ ਬੱਚਾ ਆ ਗਿਆ ਚੰਗੀ ਤਰ੍ਹਾਂ।
ਸਾਹਮਣ ਵਾਲਾ ਬਾਈ ਜੀ।
ਕਿਆ ਬਾਤ ਆ, ਬਰੀਡ ਸਾਈਨਿੰਗ ਬੱਚੇ ਦੀ ਨਾ ਬੋਲਦੀ ਆ। ਬਾਕੀ ਬਾਈ ਸੀਮਨ ਡਿਟੇਲ ਆ ਜਿਹੜੀ ਬਾਈ ਕਹਿੰਦਾ ਆਪਾਂ ਤੁਹਾਨੂੰ ਸਾਰੀ ਦੇਵਾਂਗੇ ਜਦੋਂ ਤੁਸੀਂ ਆਏ।
ਤੇ ਬਾਈ ਇਹਦਾ ਮੁੱਲ ਕੀ ਰਹਿਣ ਵਾਲਾ ਬੱਚੇ ਦਾ?
ਇਹ 22,000 ਦਾ ਦੇਵਾਂਗੇ ਬਾਈ ਜੀ ਆਪਾਂ।
22,000 ਦਾ।
ਹਾਂਜੀ ਬਾਈ ਜੀ।
ਤੇ ਤੋਰੇ ਤਾਰੇ ਬਾਈ ਕਿਵੇਂ ਆ ਸਾਰੀਆਂ ਦੇ?
ਓਕੇ ਆ ਬਾਈ।
ਠੀਕ ਆ।
ਹਾਂ, ਜੇ ਕਿਸੇ ਭਰਾ ਨੇ ਲੈਣੀ ਹੋਊਗੀ, ਕੱਲੀ ਦੀ ਵੀਡੀਓ ਬਣਾ ਕੇ ਆਪਾਂ ਤੁਰਦੀ ਦੀ ਭੇਜ ਵੀ ਦੇਵਾਂਗੇ।
ਠੀਕ ਆ।
ਹੁਣ ਜੇ ਆਪਾਂ ਹੁਣ ਬਣਾਉਣਾ ਕੱਲੀ ਕੱਲੀ ਦੀ ਤਾਂ ਬਾਈ ਭੱਜਦੀਆਂ ਜ਼ਿਆਦੇ ਨੇ।
ਜਿਆਦੇ ਭੱਜਦੀਆਂ, ਚਲੋ ਕਈ ਵਾਰ
ਤੇ ਬਾਕੀ ਵੀਡੀਓ ਵੀ ਲੰਬੀ ਹੋ ਜਾਂਦੀ, ਕਈ ਵਾਰੀ ਫਰਸ਼ ਬਾਈ ਗਿੱਲਾ ਗਾ, ਮੀਂਹ ਪਿਆ ਕਰਕੇ ਡਿੱਗ ਵੀ ਸਕਦੇ ਨੇ।
ਡਿੱਗ ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਮੁੱਲ ਇਹਦਾ ਕਿੰਨਾ ਸੀ?
ਇਹ 22,000 ਰੁਪਏ ਬਾਈ ਜੀ।
ਠੀਕ ਹੈ ਬਾਈ। ਅੱਗੇ ਆ ਗਈ 6 ਨੰਬਰ ਬੱਚਾ, ਇਹ ਕਿੰਨੀ ਉਮਰ?
ਇਹ 3.5 ਮਹੀਨੇ ਦਾ ਬਾਈ।
ਇਹ ਮੰਨ ਕੇ ਚੱਲੋ ਵੀ ਜੇ ਕੋਈ ਵੀਰ ਸਾਂਭਣੇ ਵਧੀਆ ਤਿਆਰ ਕਰਨਾ ਚਾਹੁੰਦਾ, ਇਹ ਛੋਟੇ ਬੱਚੇ ਆ ਗਏ।
ਹਾਂਜੀ ਹਾਂਜੀ ਬਾਈ।
ਉਹ ਜਮਾ ਟੀਕਾ ਇੱਕ ਦੇ ਲੱਗਿਆ ਵਾ, ਦੋ ਬਾਈ ਟੀਕੇ ਦੋ ਤਿਆਰ ਨੇ।
ਆ ਦੋ ਤਿਆਰ ਨੇ ਬਾਈ। ਇਹ ਜਿਹੜੇ ਛੋਟੇ ਬੱਚੇ ਨੇ ਬਾਈ, ਇਹਨਾਂ ਦਾ ਮਦਰ ਰਿਕਾਰਡ ਵੀ 35 36 ਤੋਂ ਪਲੱਸ ਪਲੱਸ ਹੀ ਆਗਾ।
ਠੀਕ ਹੈ ਬਾਈ।
ਹਾਂ, ਗਾਵਾਂ ਵੀ ਆਪਾਂ ਦੇਖੀਆਂ ਨੇ ਜਿਨ੍ਹਾਂ ਦੇ ਬੱਚੇ ਨੇ ਇਹ।
ਜਿਵੇਂ ਦੇਖਣ ਚ ਆਏ ਆ, ਜਿਵੇਂ ਭੈਣਾਂ ਹੀ ਹੁੰਦੀਆਂ
ਹਾਂ, ਜਿਵੇਂ ਭੈਣਾਂ ਹੁੰਦੇ ਨੇ ਬਾਈ। ਬੱਚੇ ਬਹੁਤ ਸੋਹਣੇ ਨੇ ਬਾਈ।
ਬਾਕੀ ਆਹ ਦੇਖ ਲਓ ਲੈ ਬੱਚਾ ਚਾਰੂ ਚੂਰੂ ਦੇਖੋ, ਮੌਜ ਨਾਲ ਆਰਾਮਦਾਰੀ
ਹਾਂ, ਬਹੁਤ ਜਗਾਲੀ ਕਰਦੇ ਨੇ ਬਾਈ ਜਮੀ ਨਹੀਂ।
ਸਹੀ ਗੱਲ ਆ ਬਾਈ, ਲੈ ਚੈੱਕ ਕਰੋ ਬਾਈ, ਗੁਲਾਬੀ ਇਹਦੇ ਥਣ ਆ ਗਿਆ ਬਾਈ। ਫੋੜ ਸੰਗ ਤੁਹਾਨੂੰ ਕਿਸੇ ਵੀ ਬੱਚੇ ਦੇ ਨਹੀਂ ਮਿਲਣੀ, ਭਾਵੇਂ ਕੋਲੇ ਆ ਜਾਓ ਕਿ ਨਹੀਂ ਬਾਈ।
ਹਾਂਜੀ ਬਾਈ।
ਭਾਵੇਂ ਫੋਨ ਤੇ ਵੀ ਤੁਸੀਂ ਮੰਗਾਉਣੇ ਹੋ ਤਾਂ ਵੀ ਮੰਗਾ ਸਕਦੇ ਹੋ। ਬਾਕੀ ਇਹਦਾ ਫੇਸ ਦੇਖੋ ਬੱਚੇ ਦੇ, ਟੋਆ ਟਾ ਦੇਖੋ, ਬੜਾ ਕਮਾਲ ਆ ਗਿਆ। ਮੂੰਹ ਵੀ
ਮੂੰਹ ਮੱਥਾ ਬਹੁਤ ਸੋਹਣਾ ਬਾਈ।
ਸਹੀ ਗੱਲ ਆ, ਗੁਲਾਬੀ ਬੂਥ ਆ ਗਈ, ਬੋਦੀਆਂ ਤੋਂ ਹੀ ਪਤਾ ਲੱਗ ਜਾਂਦਾ ਵੀ ਕਿੰਨੀਆਂ ਕਿੰਨੀਆਂ ਕਿ ਨਹੀਂ ਬਾਈ।
ਹਾਂਜੀ ਬਾਈ ਜੀ।
ਤੇ ਮੁੱਲ ਬਾਈ ਇਹਦਾ?
ਮੁੱਲ 20,000 ਦਾ ਦੇਵਾਂਗੇ ਬੱਚਾ ਬਾਈ।
ਇਹ ਵੀ 20,000।
ਹਾਂਜੀ ਬਾਈ।
ਤੇ ਬਾਈ ਜੇ ਮੰਨ ਕੇ ਚੱਲੋ ਵੀ ਕੋਈ ਇਕੱਠੀਆਂ ਲੈਂਦਾ ਗਾ ਤਾਂ?
ਹਾਂ, ਉਹੋ ਜਿਹਾ ਮਾਣ ਤਾਨ ਕਰਾਂਗੇ ਬਾਈ।
ਵੀ ਖੁੱਲੇ ਮਾਨ?
ਹਾਂਜੀ ਹਾਂਜੀ, ਹਾਂ, ਮਾਣ ਤਾਨ ਕਰਾਂਗੇ ਜਦੋਂ ਇਕੱਠੀਆਂ ਜਾਣਗੀਆਂ ਬਾਈ।
ਠੀਕ ਹੈ ਬਾਈ। ਤੇ ਇੱਕ ਬਾਈਆਂ ਕੋਲੇ ਬਾਈ ਆ ਗਿਆ ਜਰਸੀ ਦਾ ਨਗੀਨਾ, ਇਹ ਕਿੰਨੀ ਕੁ ਉਮਰ ਦਾ ਆ ਗਿਆ?
ਇਹ 5 ਮਹੀਨਿਆਂ ਦਾ ਬੱਚਾ ਬਾਈ।
5 ਮਹੀਨਿਆਂ ਦਾ।
ਹਾਂਜੀ।
ਠੀਕ ਹੈ ਬਾਈ।
ਹਾਂਜੀ ਕੁਆਲਿਟੀ ਬਹੁਤ ਸੋਹਣੀ ਹੈ ਬਾਈ।
ਤੇ ਕੁਆਲਿਟੀ ਕੁਆਲਿਟੀ ਬੜੀ
ਇਹ ਨਾ ਸਾਲਾ ਇਹ ਵੀ ਕੋਈ ਜਿੱਥੋਂ ਲੈਤਾ ਫਾਰਮ ਚੋਂ ਖੁੱਲੀ ਫਿਰਦੀ ਆਈ ਹੈਗੀ।
ਠੀਕ ਹੈ।
ਇਹ ਦੂਜੀਆਂ ਜਰਸੀਆਂ ਚੋਂ ਦੂਜੀਆਂ ਬੇਗੀਆਂ ਦੇ ਨਾਲ ਦੀਆਂ। ਤੇ ਇਹਨੇ ਜੀ ਨਹੀਂ ਲਾਇਆ ਕੱਲੀ ਨੇ।
ਵੀ ਤਾਂ ਕੱਖ ਪੱਠਾ?
ਹਾਂ, ਕੱਖ ਪੱਠਾ ਛੱਡ ਰੱਖੇ ਨੇ, ਅੱਜ ਹੀ ਖਾਣ ਲੱਗੇ ਥੋੜਾ ਥੋੜਾ।
ਠੀਕ ਹੈ।
ਹਾਂਜੀ।
ਇਹ ਬੜਾ ਕਰਿਓ ਵੀ ਮੂੰਹ ਇੱਧਰ ਨੂੰ ਕਰਾਇਓ, ਆਪਾਂ ਦਿਖਾਈਏ ਟੋਆ।
ਮੂੰਹ ਮੱਥਾ ਬਹੁਤ ਸੋਹਣਾ ਬਾਈ।
ਵੀ ਜਰਸੀ ਦਾ ਨਗੀਨਾ ਹੀ ਆ ਗਿਆ ਹਨਾ ਇੱਕ ਤਰ੍ਹਾਂ ਦਾ। ਲੈ ਕਰਾ ਦੇ ਬਾਈ ਇੱਧਰ ਨੂੰ। ਲੈ ਬਾਈ ਫੇਸ ਚੈੱਕ ਕਰੋ ਬੱਚੇ ਦਾ। ਅਸਲ ਵਿੱਚ ਹੈਗਾ ਵੀ ਬਾਕੀ ਬਰੀਡ ਹੈਗੀ ਆ।
ਹਾਂ, ਬਰੀਡ ਹੈਗੀ ਆ ਬਾਈ।
ਸਹੀ ਗੱਲ ਆ। ਲੈ ਟੋਆ ਟਾ ਦੇਖੋ ਬਾਈ, ਜੇ ਕਿਸੇ ਵੀਰ ਨੇ ਮੈਂ ਕਹਿਣਾ ਵੀ ਚੰਗੀ ਖੁਰਾਕ ਸੇਵਾ ਸੰਭਾਲ ਕਰੀ, ਬੱਚਾ ਦਿਨਾਂ 'ਚ ਕੁਛ ਦਿਖਾਊਗਾ।
ਦਿਖਾਊਗਾ ਬਾਈ। ਆਪਾਂ ਨੂੰ ਇਹਦੀ ਮਦਰ ਦਾ ਵੀ ਬਾਈ ਅਗਲੇ ਨੇ ਦੱਸਿਆ ਗਾ ਵੀ 32 33 ਤੋਂ ਪਲੱਸ ਪਲੱਸ ਚੱਲਦੀ ਹੈਗੀ।
ਠੀਕ ਹੈ ਬਾਈ।
ਹਾਂਜੀ।
ਬਾਕੀ ਰੰਗ ਦੇਖੋ ਬਾਈ ਬੱਚੇ ਦਾ, ਕੁਆਲਿਟੀ, ਸ਼ਾਈਨਿੰਗ, ਚਮਕ, ਮੈਂ ਕਹਿਣਾ ਵੀ ਇੱਕ ਨੰਬਰ ਆ ਗਈ। ਤੇ ਮੁੱਲ ਬਾਈ ਇਹਦਾ?
ਮੁੱਲ ਇਹ ਆਪਾਂ 22,000 ਦਾ ਬੱਚਾ ਦੇਵਾਂਗੇ ਬਾਈ।
22,000 ਦਾ।
ਹਾਂਜੀ।
ਠੀਕ ਹੈ ਬਾਈ। ਤੇ ਜੇ ਕੋਈ ਇਕੱਠੇ ਲੈਂਦਾ ਤਾਂ ਉਹੋ ਜਿਹਾ ਮੁੱਲ ਹੋ ਜਾਊਗਾ ਹਨਾ?
ਹਾਂਜੀ ਹਾਂਜੀ।
ਕੱਲੀ ਕੱਲੀ ਦਾ ਮੁੱਲ ਹੋ ਜਾਊਗਾ ਬਾਈ ਉਹੋ ਜਿਹਾ।
ਹਾਂਜੀ।
ਤੇ ਜੇ ਮੰਨ ਕੇ ਚਲੋ ਕਿਸੇ ਵੀ ਵੀਰ ਨੂੰ ਕੋਈ ਵੀ ਬੱਚਾ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।